ਜਿਹੜੀਆਂ ਦੂਜੀਆਂ ਪੰਦਰਾਂ ਪੌੜੀਆਂ ਨੇ, ਉਹ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਲਾਹੌਰ ਸ਼ਹਿਰ ਵਿੱਚ ਦੁਨੀ ਚੰਦ ਇੱਕ ਸੇਠ ਹੋਇਆ, ਉਹਨੇ ਆਪਣੇ ਪਿਓ ਦਾ ਸਰਾਧ ਕੀਤਾ ਤੇ ਸਤਿਗੁਰੂ ਪਾਤਸ਼ਾਹ ਨੇ ਇਹਦੇ ਨਾਲ ਮੂਲ ਇਹ ਹੈ, ਉਹਨੇ ਆਪਣੇ ਬੂਹੇ ਦੇ ਅੱਗੇ ਸੱਤ ਝੰਡੇ ਲੱਗੇ ਲਾਏ ਸਨ, ਸੱਤ ਝੰਡੇ। ਹੁਣ ਤਾਂ ਗੁਰਮੁਖੋ ਲੱਖ ਰੁਪਈਏ ਦੀ ਵੀ ਕੋਈ ਵੈਲਿਊ ਨਹੀਂ ਰਹਿ ਗਈ, ਕਰੋੜ ਦੀ ਵੈਲਿਊ ਵੀ ਨਹੀਂ। ਤੇ ਆਪਣੇ ਸਮਾਜ ਵਿੱਚ ਆਪਾਂ ਆਮ ਲਫ਼ਜ਼ ਸੁਣਿਆ ਕਿ ਫਲਾਣਾ ਲੱਖਾਂਪਤੀ, ਅਸੀਂ ਸੁਣਦੇ ਹਾਂ ਸਭ ਬਚਪਨ 'ਚ, ਹੁਣ ਕਰੋੜ ਦੀ ਵੈਲਿਊ ਵੀ ਕੋਈ ਨਹੀਂ। ਉਹ ਜ਼ਮਾਨੇ 'ਚ ਰਿਵਾਜ ਹੁੰਦਾ ਸੀ ਕਿ ਜਿਹੜੇ ਬੰਦੇ ਕੋਲ ਲੱਖ ਰੁਪਈਆ ਹੁੰਦਾ ਸੀ, ਉਹ ਆਪਣੇ ਬੂਹੇ ਦੇ ਅੱਗੇ ਇੱਕ ਝੰਡਾ ਲਾ ਸਕਦਾ ਹੈ, ਤਾਂ ਕਿ ਲੋਕਾਂ ਨੂੰ ਪਤਾ ਚੱਲਾ ਇਹ ਲੱਖਪਤੀ ਹੈ। ਉਸ ਦੁਨੀ ਚੰਦ ਨਾਮ ਦੇ ਸੇਠ ਨੇ ਆਪਣੇ ਦਰਵਾਜ਼ੇ ਦੇ ਅੱਗੇ ਸੱਤ ਝੰਡੇ ਲਾਏ ਸਨ ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਸੇਠਾ ਇਹ ਝੰਡੇ ਕਾਹਦੇ ਲਾਏ? ਕਹਿਣ ਲੱਗਾ, ਮਹਾਰਾਜ ਤੁਹਾਨੂੰ ਪਤਾ ਨਹੀਂ। ਕਹਿੰਦੇ ਨਹੀਂ ਭਾਈ, ਦੱਸ ਦੇ ਤੂੰ। ਕਹਿਣ ਲੱਗਾ ਜੀ ਇਹ ਨਿਯਮ ਹੈ ਵੀ ਜਿਹੜੇ ਬੰਦੇ ਕੋਲ ਲੱਖ ਰੁਪਈਆ ਹੋਵੇ ਨਾ, ਉਹ ਇੱਕ ਝੰਡਾ ਲਾ ਸਕਦਾ, ਤੇ ਮੈਂ ਸੱਤ ਲੱਖ ਦਾ ਮਾਲਕ ਹਾਂ, ਸੱਤ ਲੱਖ ਦਾ। ਧੰਨ ਗੁਰੂ ਨਾਨਕ ਪਾਤਸ਼ਾਹ ਤੇ ਬਾਬੇ ਕਬੀਰ ਦਾ ਜੋ ਪ੍ਰਚਾਰ ਕਰਨ ਦਾ ਢੰਗ ਉਹ ਵਿਅੰਗ ਪਈ ਹੈ। ਹਜ਼ੂਰ ਉਹਨੂੰ ਕਹਿਣ ਲੱਗੇ ਵੀ ਸੇਠਾ ਇੱਕ ਨਿੱਕਾ ਜਿਹਾ ਕੰਮ ਕਰ। ਕਹਿੰਦਾ ਜੀ ਹੁਕਮ ਕਰੋ। ਉਥੇ ਲਿਖਿਆ ਵੀ ਗੁਰੂ ਨਾਨਕ ਪਾਤਸ਼ਾਹ ਨੇ ਉਹਨੂੰ ਸੂਈ ਦਿੱਤੀ ਤੇ ਕਹਿਣ ਲੱਗੇ, ਸੇਠਾ ਸਾਡੀ ਸੂਈ ਸੰਭਾਲ ਕੇ ਰੱਖ ਲਾ, ਇਹ ਤੇਥੋਂ ਅੱਗੇ ਲੈ ਲਾਂਗੇ। ਆਪਾਂ ਕਈ ਵਾਰਾਂ ਗੱਲ ਗੌਲਦੇ ਨਹੀਂ। ਸੂਈ ਲੈ ਕਰਕੇ ਆਪਣੇ ਘਰ ਚਲਾ ਗਿਆ ਤੇ ਆਪਣੀ ਧਰਮ ਪਤਨੀ ਘਰ ਵਾਲੀ ਨੂੰ ਕਹਿਣ ਲੱਗਾ, ਭਲੀਏ ਲੋਕਿਆ ਸੂਈ ਬੜੀ ਕੀਮਤੀ ਹੈ, ਇਹਨੂੰ ਸਾਂਭ ਕੇ ਰੱਖ ਲਈ। ਉਹ ਕਹਿਣ ਲੱਗੀ, ਸ਼ਾਹ ਜੀ ਸੂਈ ਕਿੱਥੋਂ ਆਂਦੀ ਹੈ, ਕਾਹਦੇ ਲਿਆਂਦੀ ਹੈ, ਕਿਹਨੂੰ ਦੇਣੀ ਹੈ? ਕਹਿੰਦਾ, ਭਾਗਾਂ ਵਾਲੀਏ, ਇਹ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਮੈਨੂੰ ਸੂਈ ਦਿੱਤੀ। ਤੇ ਕਹਿੰਦੇ ਕਾਹਦੇ ਲਈ? ਸੇਠ ਕਹਿਣ ਲੱਗਾ ਵੀ ਉਹ ਕਹਿੰਦੇ ਸਨ ਅੱਗੇ ਲੈ ਲਾਂਗੇ। ਤੇ ਜਿਵੇਂ ਬੀਬੀਆਂ ਸਾਡੀਆਂ ਘਰ ਵਾਲੀਆਂ ਕਈ ਵਾਰ ਸਾਨੂੰ ਕਹਿ ਦਿੰਦੀਆਂ ਨੇ ਨਾ, ਕਹਿਣ ਲੱਗੀ ਉਂਤਰਾ ਕਮਲਾ ਪਿੱਛੇ ਪਿਆ ਈ। ਉਹ ਕਹਿਣ ਲੱਗੀ ਮੈਨੂੰ ਕਮਲਾ ਕਿਉਂ ਆਖਿਆ? ਤੇ ਕਹਿਣ ਲੱਗੀ ਭਰਿਆ ਇਹ ਦੇਹ ਨਾਲ ਨਹੀਂ ਜਾਣੀ ਤੇ ਸੂਈ ਨਾਲ ਕਿਵੇਂ ਜਾਏਗੀ? ਇੱਕਦਮ ਪਿਛਲੇ ਪੈਰੀਂ ਮੁੜਿਆ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣ ਲੱਗਾ, ਜੀ ਮੈਨੂੰ ਬਖਸ਼ ਲਓ, ਇਹ ਦੇਹ ਵੀ ਨਾਲ ਨਹੀਂ ਜਾਣੀ, ਸੂਈ ਕਿਵੇਂ ਜਾਏਗੀ? ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਜਿਵੇਂ ਸੱਤ ਲੱਖ ਰੁਪਈਆ ਜਾਏਗਾ। ਮੈਂ ਗੁਰੂ ਪਾਤਸ਼ਾਹ ਨੂੰ ਤਾਂ ਨਮਸਕਾਰ ਕਰਦਾ ਹੀ ਕਰਦਾ, ਕਿਉਂਕਿ ਮੈਂ ਗੁਰੂ ਕਾ ਸਿੱਖ ਹਾਂ। ਮੈਂ ਉਹ ਸੇਠ ਦੇ ਅੱਗੇ ਵੀ ਸਿਰ ਝੁਕਾਉਣਾ। ਉਹਨੇ ਸੱਤ ਲੱਖ ਰੁਪਈਆ ਗੁਰਮੁਖੋ ਲੋਕਾਂ ਦੇ ਭਲੇ ਲਈ ਲਾ ਦਿੱਤਾ, ਸੱਤ ਲੱਖ ਰੁਪਈਆ।
ਔਰ ਗੁਰੂ ਪਾਤਸ਼ਾਹ ਨੇ ਉਸ ਮੌਕੇ ਉਹਨੂੰ ਸੰਬੋਧਨ ਕਰਕੇ ਇਹ ਸਿੱਖਿਆ ਦਿੱਤੀ ਹੈ ਜਿਹੜੀ ਸਾਡੇ ਵਾਸਤੇ ਵੀ ਹੈ। ਹਜ਼ੂਰ ਜਿਵੇਂ ਕਿਰਪਾ ਕਰਨਗੇ, ਸਰਵਣ ਕਰੀਏ, ਮਨ ਇਕਾਗਰ ਕਰਨ ਲਈ ਯਤਨ ਕਰੋ ਤੇ ਬੋਲੋ ਸਤਨਾਮ ਵਾਹਿਗੁਰੂ। ਹਾਂਜੀ,
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਭੈ ਵਿੱਚ ਪਵਨ ਵਹੈ ਸਦ ਵਾਓ।
ਸਤਿਗੁਰੂ ਪਾਤਸ਼ਾਹ ਕਹਿੰਦੇ ਦੁਨੀ ਚੰਦਾ, ਜਿਹੜੀ ਹਵਾ ਚੱਲਦੀ ਹੈ ਨਾ ਸਦੀਵੀ ਤੌਰ ਤੇ, ਇਹ ਵੀ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੈ। ਆਪਾਂ ਗੁਰਮੁਖੋ ਗੌਰਦੇ ਨਹੀਂ, ਕਿਤੇ ਆਪਣੇ ਵੱਲ ਵੀ ਝਾਤੀ ਮਾਰ ਗਏ। ਆਪਾਂ ਪੜ੍ਹਦੇ ਜੈਸੇ ਜਲ ਤੇ ਬੁੱਧਬਦਾ ਉਪਜੇ ਬਿਨਸੇ ਨੀਤ, ਆਪਾਂ ਪਾਣੀ ਦੇ ਬੁਲਬੁਲੇ ਵਰਗੇ ਆ। ਗੱਲ ਕੀਤੀ ਨਾ ਹਵਾ ਦੀ, ਹਵਾ ਅੰਦਰ ਚਲੀ ਗਈ, ਆਪਾਂ ਜਿਉਂਦੇ ਰਹੇ। ਜਦੋਂ ਬਾਹਰ ਜਾ ਕੇ ਅੰਦਰ ਨਾ ਆਈ ਤੇ ਗੁਰਮੁਖੋ ਆਪਣੀਆਂ ਬਾਹਾਂ ਖਿਲਰੀਆਂ ਰਹਿ ਜਾਣੀਆਂ, ਆਪਾਂ ਢੇਰੀ ਹੋ ਜਾਣਾ। ਜਿਹੜੀ ਹਵਾ ਸਾਡੇ ਅੰਦਰ ਜਾਂਦੀ ਹੈ ਨਾ, ਇਹ ਵੀ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੈ। ਕਿਵੇਂ? ਆਪਾਂ ਕੋਈ ਵੀ ਕੰਮ ਕਰਦੇ, ਪਾਣੀ ਪੀਣੇ ਤੇ ਗਲਾਸ ਫੜ ਕੇ ਮੂੰਹ ਨਾਲ ਲਾਉਣੇ ਫੇਰ ਪੀਂਦੇ ਆ। ਆਪਾਂ ਰੋਟੀ ਖਾਣੇ ਤੇ ਆਪਾਂ ਬੁਰਕੀ ਤੋੜ ਕੇ ਮੂੰਹ 'ਚ ਪਾਉਣੇ ਆ, ਲੇਕਿਨ ਰਾਤ ਨੂੰ ਆਪਾਂ ਸੁੱਤੇ ਪਏ ਹੁੰਨੇ ਆ, ਸਾਨੂੰ ਆਪਣੇ ਆਪ ਦੀ ਹੋਸ਼ ਨਹੀਂ, ਲੇਕਿਨ ਵਾਹਿਗੁਰੂ ਦੇ ਹੁਕਮ ਦੇ ਵਿੱਚ ਉਹ ਹਵਾ ਸਾਡੇ ਅੰਦਰ ਵੀ ਜਾਂਦੀ ਤੇ ਹਵਾ ਬਾਹਰ ਵੀ ਆਉਂਦੀ। ਇਹ ਪ੍ਰਮਾਤਮਾ ਦੇ ਭੈ ਵਿੱਚ ਜੇ ਆਪਣੇ ਅੰਦਰ ਹਵਾ ਜਾਂਦੀ ਵੀ ਆਪਾਂ ਸਵਾਸ ਲੈਂਦੇ ਆ, ਸਾਨੂੰ ਨਹੀਂ ਪਤਾ, ਲੇਕਿਨ ਪ੍ਰਮਾਤਮਾ ਦੇ ਭੈ ਵਿੱਚ ਹਵਾ ਅੰਦਰ ਗਈ, ਮੁੜ ਕੇ ਬਾਹਰ ਆ ਗਈ। ਇਸ ਕਰਕੇ ਪਾਤਸ਼ਾਹ ਕਹਿੰਦੇ ਪਿਆਰ ਹੈ, ਇਹ ਸਦੀਵੀ ਤੌਰ ਤੇ ਜਿਹੜੀ ਹਵਾ ਨਾ, ਇਹ ਵੀ ਰੱਬ ਦੇ ਭੈ ਵਿੱਚ ਹੀ ਚੱਲਦੀ ਹੈ।
ਭੈ ਵਿੱਚ ਚੱਲੈ ਲੱਖ ਦਰਿਆਓ।
ਇਹ ਭਾਵੇਂ ਲੱਖਾਂ ਦਰਿਆ ਨੇ ਗੁਰਮੁਖਾ, ਇਹ ਵੀ ਪ੍ਰਮਾਤਮਾ ਦੇ ਭੈ ਵਿੱਚ ਨੇ। ਸਾਡੇ ਕੋਲ ਸਾਡੇ ਸਿੱਖ ਇਤਿਹਾਸ ਵਿੱਚ ਇਹਦੀ ਉਦਾਹਰਨ ਵੀ ਹੈ, ਇਹਦੀ ਉਦਾਹਰਨ ਵੀ ਹੈ। ਇਹ ਕਿਵੇਂ? ਜਦੋਂ ਕਲਗੀਧਰ ਬਾਪੂ ਮਹਾਰਾਜ ਅਨੰਦਪੁਰ ਸਾਹਿਬ ਤੋਂ ਨਿਕਲੇ ਨੇ ਨਾ, ਜਿੰਨਾ ਚਿਰ ਉਹਨਾਂ ਦਾ ਘੋੜਾ ਦਰਿਆ ਚ ਰਿਹਾ, ਪਾਣੀ ਦਾ ਵੇਗ ਰੁਕ ਗਿਆ। ਇੱਕ ਇਹ, ਦੂਜਾ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਅੜਕ ਦਰਿਆ ਪਾਰ ਕਰਨਾ ਸੀ ਨਾ, ਉੱਥੇ ਲਿਖਿਆ ਹੈ, ਇਹ ਆਮ ਕਰਕੇ ਆਪਾਂ ਆਮ ਪ੍ਰਚਲਿਤ ਤੇ ਵੀ ਮਹਾਰਾਜੇ ਰਣਜੀਤ ਸਿੰਘ ਨੇ ਅਰਦਾਸ ਕੀਤੀ। ਲੇਕਿਨ ਮੈਂ ਬਾਬਾ ਠਾਕਰ ਸਿੰਘ ਹੋਰਾਂ ਨੂੰ ਪੜ੍ਹਾਇਆ ਭੰਗਾਲੀ ਨਗਰ, ਮੈਨੂੰ ਕਹਿਣ ਲੱਗੇ, ਗਿਆਨੀ ਸਿਆਂ, ਇਹ ਬਾਬਾ ਵੀਰ ਸਿੰਘ ਨਰੰਗਾਬਾਦੀ ਨੇ ਅਰਦਾਸ ਕੀਤੀ ਸੀ। ਜਦੋਂ ਦਰਿਆ ਪਾਰ ਕਰਨ ਲੱਗੇ ਨਾ, ਅਰਦਾਸ ਕਰਨ ਵਾਲੇ ਦੇ ਅੰਦਰ ਵਿਸ਼ਵਾਸ ਚਾਹੀਦਾ। ਆਪਾਂ ਅਰਦਾਸ ਸਾਡੀ ਗੱਲ ਤਾਂ ਨਹੀਂ ਬਣਦੀ, ਆਪਾਂ ਕਹਿੰਦੇ ਅਰਦਾਸ ਤਾਂ ਕਰਨ ਲੱਗਾ, ਪਤਾ ਨਹੀਂ ਕੰਮ ਹੋਵੇ ਕਿ ਨਾ ਹੋਵੇ। ਜਦੋਂ ਤੈਨੂੰ ਵਿਸ਼ਵਾਸ ਨਹੀਂ, ਤੇਰੀ ਅਰਦਾਸ ਮੰਨੀ ਕਿਵੇਂ ਜਾਏਗੀ? ਅਰਦਾਸ ਕਰਨਿਆਂ ਸਾਨੂੰ ਦ੍ਰਿੜ ਨਿਸ਼ਚਾ ਹੋਵੇ ਵੀ ਗੁਰੂ ਸਦ ਸੁਣਦਾ ਸਦ ਵੇਖਦਾ, ਪ੍ਰਭ ਨਾਨਕ ਸਦ ਬਖਸ਼ੰਦ। ਇਹ ਸੁਣਦਾ ਤੇ ਵੇਖਦਾ, ਮੈਂ ਅਰਦਾਸ ਕਰਨ ਲੱਗਾ, ਮੇਰੀ ਗੱਲ ਬਣ ਜਾਣੀ ਹੈ। ਗੁਰਮੁਖੋ, ਸੰਤ ਬਾਬਾ ਵੀਰ ਸਿੰਘ ਨੇ ਅਰਦਾਸ ਕੀਤੀ, ਦਰਿਆ ਦਾ ਪਾਣੀ ਰੁਕ ਗਿਆ, ਅੜਕ ਗਿਆ। ਜਿਹੜੇ ਨਿਸ਼ਰਦਕ ਸਨ ਕਹਿਣ ਲੱਗੇ, ਕਦੇ ਅਰਦਾਸਾਂ ਦੇ ਨਾਲ ਵੀ ਪਾਣੀ ਰੁਕਿਆ? ਉਥੇ ਲਿਖਿਆ ਵੀ ਜਿੰਨਾ ਚਿਰ ਅਰਦਾਸ ਕਰਕੇ ਗੁਰੂ ਕੇ ਪਿਆਰੇ ਖਲੋਤੇ ਰਹੇ, ਦਰਿਆ ਦਾ ਵੇਗ ਘਟ ਗਿਆ ਤੇ ਜਦੋਂ ਅੱਗੇ ਲੰਘੇ, ਬਾਕੀ ਦੇ ਜਿੰਨੇ ਸਨ ਸਾਰੇ ਦੇ ਸਾਰੇ ਰੁੜ ਗਏ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ, ਪਿਆਰਿਆ, ਜਿਹੜੇ ਦਰਿਆ ਨੇ ਨਾ, ਇਹ ਵੀ ਪ੍ਰਮਾਤਮਾ ਦੇ ਭੈ ਵਿੱਚ ਹੀ ਚੱਲਦੇ ਹਨ।
ਭੈ ਵਿੱਚ ਅਗਨ ਕੱਢੈ ਵੇਗਾਰ।
ਜਿਹੜੀ ਅੱਗ, ਇਹ ਵੀ ਗੁਰਮੁਖੋ ਪ੍ਰਮਾਤਮਾ ਦੇ ਭੈ ਵਿੱਚ। ਆਪਾਂ ਨੂੰ ਦੂਰ ਜਾਣ ਦੀ ਲੋੜ ਨਹੀਂ, ਨਾ ਪਾਸਪੋਰਟ ਦੀ ਲੋੜ ਹੈ, ਕਿਤੇ ਪੱਟੀ ਚਲੇ ਜਾਓ, ਉੱਥੇ ਗੁਰਦੁਆਰਾ ਭੱਟ ਸਾਹਿਬ। ਬਾਬਾ ਬਿਧੀ ਚੰਦ ਨੇ ਜਦੋਂ ਦਿਸ਼ਾਲੇ ਲੈ ਲਏ, ਅੱਜ ਦੀ ਭਾਸ਼ਾ ਜਿਹਨੂੰ ਆਪਾਂ ਕਹਿੰਦੇ ਰੈੱਡ ਅਲਰਟ, ਉਦੋਂ ਕਹਿੰਦੇ ਹਨ ਚੁਕੰਨਿਆ ਹੋਣਾ। ਚੌਂ ਪਾਸੇ ਚੁਕੰਨੇ ਹੋ ਗਏ ਵੀ ਜਿਹਨੇ ਦਿਸ਼ਾਲੇ ਲਏ ਨੇ ਉਹ ਚੋਰ ਇਸ ਪੱਟੀ ਨਗਰ, ਚੌਂ ਪਾਸੇ ਦਰਵਾਜ਼ੇ ਬੰਦ ਕਰ ਦਿਓ। ਬਾਬਾ ਬਿਧੀ ਚੰਦ ਦੇ ਨਾਨਕੇ ਸਰਹਾਲੀ ਪਿੰਡ ਸਨ ਔਰ ਉਹਨਾਂ ਦੇ ਸੁਭਾਅ ਕਰਕੇ ਇਹਨਾਂ ਦੇ ਅੰਦਰ ਦਲੇਰੀ ਆ ਗਈ। ਪੱਟੀ ਸਰਹਾਲੀ ਦੇ ਬਿਲਕੁਲ ਲਾਗੇ ਤੇ ਆਉਣ ਜਾਣ ਸੀ। ਆਪਣੇ ਮਿੱਤਰ ਭੜਬੂੰਜੇ ਦੇ ਕੋਲ ਗਏ, ਕਹਿਣ ਲੱਗੇ, ਮਿੱਤਰ ਅੱਜ ਮੇਰੀ ਮਦਦ ਕਰ। ਯਾਰ ਯਾਰਾਂ ਦੀਆਂ ਬਾਹਾਂ ਹੁੰਦੀਆਂ ਨੇ। ਉਹ ਗਰੀਬ ਬੰਦਾ ਕਹਿਣ ਲੱਗਾ, ਬਿਧੀ ਚੰਦਾ, ਮੈਂ ਕਿਹੜਾ ਕੋਈ ਅਹਿਲਕਾਰ ਹਾਂ, ਮੇਰੀ ਕਿਹੜੀ ਕੋਈ ਜਾਇਦਾਦ ਹੈ, ਕੋਈ ਕੋਠੇ ਮਾੜੀਆਂ ਨੇ, ਮੇਰੇ ਗਰੀਬ ਕੋਲ ਭੱਠ ਹੈਗਾ, ਤੇ ਗੁੱਸਾ ਨਾ ਕਰੀਂ, ਤੂੰ ਕਹਿਣਾ ਵੀ ਮੇਰਾ ਗੁਰੂ ਬੜਾ ਸਮਰੱਥ ਹੈ, ਤੇ ਇਉਂ ਕਰ ਭੱਠ ਵਿੱਚ ਬਹਿ ਜਾ। ਬਾਬਾ ਬਿਧੀ ਚੰਦ ਕਹਿਣ ਲੱਗਾ, ਮਿੱਤਰਾ ਤੂੰ ਬਹੁਤ ਮਾੜਾ ਕੀਤਾ, ਮੇਰਾ ਮਿੱਤਰ, ਮੈਂ ਤੈਨੂੰ ਕੁਝ ਕਹਿਣਾ ਨਹੀਂ, ਪਰ ਤੂੰ ਮੇਰੇ ਗੁਰੂ ਤੇ ਸ਼ੰਕਾ ਨਹੀਂ ਸੀ ਕਰਨਾ, ਮੇਰਾ ਗੁਰੂ ਸਮਰੱਥ ਹੈ। ਇਤਿਹਾਸ ਦੇ ਪੰਨੇ ਪੜੋ, ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਡੋਲੀ ਨੇ, ਬਾਬਾ ਬਿਧੀ ਚੰਦ ਭੱਠ ਵਿੱਚ ਬੈਠਾ ਹੈ ਤੇ ਨਾਲ ਸ਼ਬਦ ਪੜ੍ਹਦਾ, ਤੇ ਇਹਨੂੰ ਆਪਣੇ ਅੰਦਰ ਵਿਚਾਰਨਾ ਵੀ ਕਰੋ।
ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ RAM ਕਾਰ, ਦੁੱਖ ਲੱਗੇ ਨਾ ਭਾਈ। ਦੁੱਖ ਕਿਉਂ ਨਹੀਂ ਲੱਗਦਾ? ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਤੇ ਗੁਰੂ ਨੇ ਨਿੱਕੀਆਂ ਲਾਚੀਆਂ ਕਰਕੇ ਨਹੀਂ ਜਿੱਤੀਆਂ, ਗੁਰੂ ਨੇ ਤਾਗਾ ਕਰਕੇ ਨਹੀਂ ਜਿੱਤਾ। RAM ਨਾਮ ਔਖਦ ਦੀਆ ਏਕਾ ਲਿਵ ਲਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭੈ ਸਹਾਈ। ਬਾਬੇ ਬਿਧੀ ਚੰਦ ਦਾ ਵਾਲ ਵਿੰਗਾ ਨਹੀਂ ਹੋਇਆ, ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਨੇ ਜਿਹੜੀ ਅੱਗ ਹੈ ਨਾ, ਇਹ ਵੀ ਪ੍ਰਮਾਤਮਾ ਦੇ ਭੈ ਵਿੱਚ ਹੈ। ਕੋਈ ਸ਼ੰਕਾਵਾਦੀ, ਕੋਈ ਤਰਕਵਾਦੀ ਕਹੇਗਾ ਗਿਆਨੀ ਜੀ ਥੋੜਾ ਜਿਹਾ ਰੱਬ ਦਾ ਖੌਫ ਕਰਿਆ ਕਰੋ, ਤੁਸੀਂ ਇੰਨਾ ਚਿਰ ਕਥਾ ਕਰਦਿਆਂ ਨੂੰ ਹੋ ਗਏ ਵੀ ਤੁਸੀਂ ਭੁਰਾ ਜਨਾਂ ਡਰਦੇ ਨਹੀਂ ਵੀ ਉਹ ਗੁਰੂ ਪਾਤਸ਼ਾਹ ਡੋਲੀ 'ਚ ਬੈਠੇ ਤੇ ਤੱਤੀ ਵਾਹ ਨਹੀਂ ਲੱਗੀ, ਕਿਵੇਂ ਹੋ ਸਕਦਾ? ਤਰਕਵਾਦੀ ਕਹੇਗਾ ਤਾਂ ਜਵਾਬ ਦਿਆਂ। ਇਹਦਾ ਜਵਾਬ ਇਹ ਹੈ, ਤੁਸੀਂ ਬਾਬੇ ਫਰੀਦ ਦਾ ਜੀਵਨ ਪੜ੍ਹੋ। ਮੈਂ ਉੱਥੇ ਪੜ੍ਹਿਆ ਵੀ ਇਸਲਾਮ ਦੇ ਵਿੱਚ ਲੋਕੀ ਬਾਰਾਂ ਬਾਰਾਂ ਸਾਲਾਂ ਦੇ ਛਿਲੇ ਕੱਢਦੇ ਨੇ, ਬਾਰਾਂ ਬਾਰਾਂ ਸਾਲ ਤਪੱਸਿਆ ਕਰਦੇ ਨੇ। ਬਾਬੇ ਫਰੀਦ ਨੇ ਤਿੰਨ ਵੇਰਾਂ ਬਾਰਾਂ ਬਾਰਾਂ ਸਾਲ ਤਪੱਸਿਆ ਕੀਤੀ ਹੈ। ਔਰ ਸਾਡੇ ਧਰਮ ਦੇ ਵਿੱਚ ਕਰਾਮਾਤ ਨਾਮ ਕਹਿਰ ਦਾ ਸਿੱਖ ਧਰਮ ਵਿੱਚ ਅਸੀਂ ਜਾਨ ਤਾਂ ਦੇ ਸਕਦੇ ਪਰ ਕਰਾਮਾਤ ਤੋਂ ਪਰਹੇਜ਼ ਕਰਦੇ ਹਾਂ ਸਾਡੇ ਧਰਮ ਵਿੱਚ। ਲੇਕਿਨ ਇਸਲਾਮ ਦੇ ਵਿੱਚ ਜਦੋਂ ਕੋਈ ਪੀਰ ਬਣਦਾ ਤੇ ਉਹ ਆਪਣੀ ਕਰਾਮਾਤ ਵਿਖਾ ਕਰਕੇ ਤੇ ਲੋਕਾਂ ਨੂੰ ਸੁਚੇਤ ਕਰਦਾ, ਭਾਈ ਮੈਂ ਪੀਰ ਬਣ ਗਿਆ, ਮੇਰੇ ਕੋਲ ਸ਼ਕਤੀਆਂ ਨੇ, ਕਰਾਮਾਤਾਂ ਨੇ। ਉਥੇ ਮੈਂ ਪੜ੍ਹਿਆ ਬਾਬਾ ਫਰੀਦ ਜੀ ਬਾਰਾਂ ਸਾਲ ਦਾ ਇਹ ਬੰਦਗੀ ਕਰਕੇ ਤੇ ਵਾਪਸ ਘਰ ਨੂੰ ਆ ਰਹੇ ਸਨ। ਇੱਕ ਬੀਬੀ ਪਾਣੀ ਭਰ ਰਹੀ ਹੈ ਔਰ ਉਹਨੂੰ ਕਹਿਣ ਲੱਗੇ, ਬੀਬੀ ਮੈਨੂੰ ਤੇਹ ਲੱਗੀ, ਪਾਣੀ ਪਿਆ। ਇਹਦੇ ਤੋਂ ਪਹਿਲਾਂ ਬਾਬੇ ਫਰੀਦ ਨੇ ਇੱਕ ਜਿਹਨੂੰ ਆਪਾਂ ਅੱਜ ਕਹਿੰਦੇ ਟਰਾਈ ਲੈਣੀ, ਇਹਨੇ ਟਰਾਈ ਲਈ, ਵੇਖਾਂ ਵੀ ਮੈਂ ਪੀਰ ਬਣਿਆ ਕਿ ਨਹੀਂ ਬਣਿਆ। ਕਹਿਣ ਲੱਗਾ ਚਿੜੀਓ ਮਰ ਜਾਓ। ਇਹ ਬਾਬੇ ਫਰੀਦ, ਮੈਂ ਵਾਰ-ਵਾਰ ਕਹਿ ਰਿਹਾ ਵੀ ਤੁਸੀਂ ਬਾਬੇ ਫਰੀਦ ਦੇ ਜੀਵਨ ਦੇ ਵਿੱਚੋਂ ਇਹ ਸਾਖੀ ਪੜ੍ਹ ਸਕਦੇ ਹੋ। ਚਿੜੀਓ ਮਰ ਜਾਓ, ਮਰ ਗਈਆਂ। ਕਹਿੰਦਾ ਚਿੜੀਓ ਜਿਉਂ ਪਿਓ, ਜਿਉਂ ਪਿਆਂ ਤੇ ਬਾਬਾ ਫਰੀਦ ਬਾਗੋ ਬਾਗ ਹੋ ਗਿਆ। ਕਹਿਣ ਲੱਗਾ ਹੁਣ ਗੱਲ ਬਣੀ, ਹੁਣ ਟੇਕਣਗੇ ਲੋਕੀ ਮੱਥੇ। ਮੱਥਾ ਟਿਕਾਉਣਾ ਵੀ ਗੁਰਮੁਖੋ ਬੜਾ ਨਸ਼ਾ ਜੇ। ਆ ਜਿਹੜੇ ਬਾਬੇ ਮੱਥਾ ਟਿਕਾਉਂਦੇ ਨੇ, ਕਦੇ ਪਹਿਲੀ ਗੱਲ ਤਾਂ ਮੈਂ ਬੇਨਤੀ ਕਰਾਂਗਾ ਜਾਓ ਹੀ ਨਾ, ਤੇ ਜੇ ਕਿਤੇ ਚਲੇ ਜਾਓ ਨਾ ਤੇ ਜਿਹੜੇ ਚਾਰ ਬੰਦੇ ਮੱਥਾ ਟੇਕਣਗੇ ਕਹਿਣਗੇ ਪ੍ਰੇਮੀ ਬਾਬਾ, ਜਿਹੜਾ ਨਹੀਂ ਟਿਕਦਾ ਕਹਿੰਦਾ ਉਹ ਬੰਦਾ ਕਿੱਥੋਂ ਆਇਆ। ਐਂ ਖਲੋਣਗੇ ਜਿਵੇਂ ਵਲੈਤੀ ਗਾਂ ਚੋਈਦੇ ਨਾ, ਇਉਂ ਬਾਬੇ ਖਲੋਂਦੇ ਜੇ ਮੱਥਾ ਟਿਕਾਉਣ ਵਾਲੇ। ਬਚੋ ਇਹਨਾਂ ਲੋਕਾਂ ਕੋਲੋਂ। ਮੱਥਾ ਟੇਕਣਾ ਤੇ ਸਾਹਿਬ ਨੂੰ ਟੇਕਿਆ ਕਰੋ, ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨੂੰ ਟੇਕਿਆ ਕਰੋ, ਬੰਦਿਆਂ ਤੋਂ ਬਚੋ। ਰਹੋ ਵਿਚਾਰ।
ਆ ਗਿਆ ਬਾਬਾ, ਕਹਿਣ ਲੱਗਾ ਬੀਬੀ ਪਾਣੀ ਪਿਆ। ਬੀਬੀ ਕਹਿਣ ਲੱਗੀ ਬਾਬਾ ਟਿਕ ਕੇ ਬਹਿ ਜਾ, ਮੇਰੀ ਭੈਣ ਦੇ ਘਰ ਅੱਗ ਲੱਗੀ ਤੇ ਮੈਂ ਅੱਗ ਬੁਝਾ ਰਹੀ ਹਾਂ ਤੇ ਚਿੜੀਆਂ ਨਹੀਂ ਵੀ ਤੇਰੇ ਦਾਬੇ ਨਾਲ ਮਰ ਜਾਣਗੀਆਂ, ਬਹਿ ਜਾ ਟਿਕ ਕੇ। ਜਦੋਂ ਚਿੜੀਆਂ ਦੀ ਗੱਲ ਆਖੀ ਨਾ ਤੇ ਬਾਬੇ ਦੇ ਪੈਰਾਂ ਥੱਲੇ ਮਿੱਟੀ ਨਿਕਲ ਗਈ ਵੀ ਇਹਨੂੰ ਕਿਵੇਂ ਪਤਾ ਚੱਲਿਆ। ਬੀਬੀ ਨੇ ਆਪਣਾ ਕੰਮ ਕੀਤਾ, ਉਹ ਪਾਣੀ ਡੋਲਿਆ। ਉਹਦਾ ਨਾਂ ਸੀ ਭਾਗ ਭਰੀ। ਇੱਕ ਭਾਗ ਭਰੀ ਉਹ ਬਾਬੇ ਫਰੀਦ ਮੌਕੇ, ਇੱਕ ਮਾਤਾ ਭਾਗ ਭਰੀ ਜਿਹੜੀ ਸ਼੍ਰੀਨਗਰ ਰਹਿੰਦੀ ਸੀ। ਤੇ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਨੇ ਉਸ ਬੀਬੀ ਦੀ ਕਲਿਆਣ ਕੀਤੀ। ਇਹ ਭਾਗ ਭਰੀ ਇੱਥੇ ਸਿੱਖ ਇਤਿਹਾਸ ਵਿੱਚ ਵੀ ਉਧਰ ਵੀ ਹੈ, ਦੋ ਨਾਂ ਨੇ ਭਾਗ ਭਰੀਆਂ ਦੇ। ਬੀਬੀ ਨੇ ਆਪਣਾ ਕਾਰਜ ਕਰ ਲਿਆ ਤੇ ਕਹਿਣ ਲੱਗੀ ਬਾਬਾ ਜੀ ਆਓ ਪਾਣੀ ਪੀ ਲਓ। ਤੇ ਬਾਬੇ ਦੀ ਤੇਹ ਤਾਂ ਉੱਡ ਗਈ। ਕਹਿਣ ਲੱਗਾ ਬੀਬੀ ਮੈਨੂੰ ਇਹ ਦੱਸ ਵੀ ਤੇਰੀ ਭੈਣ ਦੇ ਘਰ ਅੱਗ ਲੱਗੀ ਤੇ ਇੱਥੋਂ ਪਾਣੀ ਪਾਈ ਜਾਨੀ ਹੈ, ਤੇਰੇ ਕੋਲ ਇੰਨੀ ਸ਼ਕਤੀ ਕਿੱਥੋਂ ਆਈ? ਉਹ ਕਹਿੰਦੀ ਜੀ ਮੈਂ ਮਕਲਾਵੇ ਆਈ ਸਾਂ ਤੇ ਮੇਰੀ ਸੱਸ ਦਾ ਮੰਜਾ ਦੂਰ ਸੀ ਤੇ ਮੇਰੇ ਪਤੀ ਨੇ ਆਖਿਆ ਪਾਣੀ, ਮੈਂ ਘੜੇ ਚੋਂ ਪਾਣੀ ਭਰਿਆ ਤੇ ਛੰਨਾ ਲੈ ਕੇ ਖਲੋ ਗਈ, ਮੈਂ ਬੁਲਾਇਆ ਨਹੀਂ। ਕੁਝ ਸਮੇਂ ਤੋਂ ਬਾਅਦ ਕਹਿਣ ਲੱਗਾ ਪਾਣੀ, ਤੇ ਮੈਂ ਕਿਹਾ ਜੀ ਲਓ ਪਾਣੀ। ਐਸ ਕਾਰਨ ਕਰਕੇ ਮੇਰੇ 'ਚ ਇੰਨੀ ਸ਼ਕਤੀ ਆ ਗਈ ਹੈ। ਸੋ ਇਸ ਕਰਕੇ ਦੋ ਸਾਖੀਆਂ ਸੁਣਾਉਣ ਤੋਂ ਭਾਵ ਹੈ ਜਿਹੜੀ ਅੱਗ ਹੈ ਨਾ, ਇਹ ਵੀ ਪ੍ਰਮਾਤਮਾ ਦੇ ਭੈ ਵਿੱਚ ਹੈ, ਉਹਦੇ ਡਰ ਵਿੱਚ ਹੈ।